ਕਹੇ ਲੈਂਪੰਡਾ ਉਹ ਮਤਾ ਇੰਨੇ ਛੋਟੇ ਸੜ ਨਮਾ ਸਾਈਕਲ ਹੈਗਾ ਉਹ ਡੰਡਾ ਜਹ ਹੈ ਨਹੀਂ ਉਹਦੇ ਐਂ ਭੱਜ ਜਾਂਦਾ ਤਾਂ ਬਲੌਟੀ ਰੱਖਦਾ ਕਾ ਛੁੱਟਦਾ ਰਹੇ ਕੀ ਲੈ ਸਕਦਾ ਕਿ ਛੁੱਟੇ ਰਸਤੇ ਬਣੇਗਾ ਲੈ ਭਾਈ ਚਾਹ ਪੀ ਲੈ ਇਹ ਡੱਲਾਂ ਦੀ ਦਾਦੀ ਹੈਗੀ ਲੈ ਭਾਈ ਤੂੰ ਵੀ ਪੀ ਲੈ ਸਿਪੀ ਮੈਨੂੰ ਲਾ ਦਿੰਦੀ ਕਿਆ ਐਸੇ ਪਹਿਲੀ ਮੰਝਾ ਸਸਰੀ ਵਾਲਾ ਭਾਈ ਸਸਰੀ ਵਾਲਾ ਭਾਈ ਕਿਵੇਂ ਹੋਰ ਠੀਕ ਆ ਘਰ ਬੜਾ ਠੀਕ ਆ ਭਾਈ ਹਾਂ உம் ਉਹ ਕਿੰਨੇ ਫਾਨੀ ਇਹ 1875 ਯੇ ਨਾ ਮਾਰ ਕੇ ਦੇਖ ਲਾ ਕਰੋ ਵਾਰ ਕਰ ਦੂੰ ਤਰਪਲਾਣਾ ਤੋੜ ਦੂੰ ਤੇਰਾ ਹੀਰਾ ਚੱਲਦਾ ਵਾਹ ਚੱਲਦਾ ਤੇਰੇ ਵਾਲਾ ਚੱਲਦਾ ਕੱਬ ਕਰਿਆ ਹਰ ਘਰ ਦੇ ਬਾੜ ਦੇ ਬਾੜ ਦੇ ਉੱਚੀ ਚੀ ਕੀ ਜਾਂਦਾ ਕਹਿੰਦੇ ਓਏ ਸਾਰੂ ਚੱਕ ਲੈ ਗਈ ਸੀ ਉਹ ਕੁੱਟੋਗੇ ਮੈਂ ਤੁਮਨ ਨਾ ਲੈ ਕੇ ਲੈ ਕੇ ਬਾਈ ਸੀ ਹੂੰ ਇਸਰ ਪਾੜ ਦਊਗੀ ਬੰਦੇ ਦਾ ਸਮਝਾ ਲਓ ਭਈ ਇਹਨੂੰ ਕੁਸ ਇੱਕ ਮਿੰਟ ਲਾੜੀ ਬੂਤ ਨਹੀਂ ਪਲਾਈ ਰੱਖ ਦਿਆ

ਜੀ ਤੁਹਾਡੇ ਕੋਈ ਰਹੂਗੀ ਕਈ ਮੇਰੇ ਪਣਾ ਤੇ ਮੇਰੇ ਮਾਰਦੇ ਆ ਕਾ ਤੁਹਾਨੂੰ ਬੁਰਾ ਮਨ ਨਹੀਂ ਕੇ ਸਾਨੂੰ ਕੋਈ ਮੈਂ ਇੱਕ ਦੇਖ ਉਹ ਗੱਬ ਬਮਾਰੀਆਂ ਦੇਗਾ ਮੇਰੇ ਕਿਹਾ ਤਾਂ ਹੈਗਾ ਚੱਪੈਣੇ ਹੁਣ ਅਸੀਂ ਜਾਣੇ ਆ ਤੇ ਸਿਆਣੀ ਬਣ ਕੇ ਰਹਿ ਆ ਗਰ ਟੱਪਿਆ ਟੱਹਣਾ ਕਰ ਰਹੀ ਵੀ ਤੇਣੀ ਬਣ ਕੇ ਰਹਾ ਕਰ ਸਾਡੀ ਬੀਬੀ ਨੂੰ ਕੱਟ ਦਿੰਨੀ ਹੈ ਠੀਕ ਹੈ ਬਾਈ ਘਰ ਨੇ ਵੀ ਆਉਣਾ ਬੇਪਾਇ ਜੇ ਹਾਂ ਤੂੰ ਆ ਜਾਣ ਨਹੀਂ ਇਹਨੂੰ ਨਾਲ ਹੀ ਲੈ ਜਾਂਦਾ ਕਿਉਂ ਮਾਸੀ ਤੁਹਾਨੂੰ ਜੋ ਰਿਸ਼ਤਾ ਕਰਾਇਆ ਸੀ ਉਹਨੂੰ ਵੀ ਐਸੇ ਲਈ ਸੀ ਸੰਗ ਬੈਗ ਜੈਨੂੰ ਨਾਲ ਲੈ ਕੇ ਜਾਂਦਾ ਸਾਂ ਸੀ ਕੀ ਕਰਾਉਣਾ ਸੀ ਤਾਂ ਬਿੰਗੀ ਜੀ ਤੋਂ ਹਾਂ ਬਈ ਮਨ ਦਾ ਫਾਇਦਾ ਲਾ ਆਉਂਗੇ ਹਾਂ ਅਗਾਂ ਨਾਲ ਦਾ ਨਾਲ ਆਉਂਗੇ ਨਾ ਹੀ ਕਰਦੇ ਲੈ ਕੇ ਨਹੀਂ ਆਨੇ ਤੜੇ ਚੁੱਪ ਕਰ ਜੱਜ ਬਿੰਗੀ ਜੀ ਕਾ ਕਿ ਸਰਾਣੇ ਸਰਦ ਖਾ ਮੈਂ ਬਣਾਉਣ ਨੂੰ ਲੱਗ ਰਹੀ ਹਾਂ ਇਹ ਲੈ ਕੇ ਆਣੀ ਹੈਗਾ ਬਬਲੀ ਜੀ ਕਰਦੀ ਕੀ ਹੈਗੀ ਬਿੰਗੀ